Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਨਜ਼ਦੀਕੀ ਪਿੰਡ ਜਫਰਵਾਲ ਦੇ ਇੱਕ ਡੇਰੇ ਵਿੱਚ ਅੱਜ ਪੁਲਿਸ ਨੇ ਜਦੋਂ ਰੇਡ ਮਾਰੀ ਤਾਂ ਡੇਰੇ ਵਿੱਚੋਂ ਵੱਡੀ ਮਾਤਰਾ ਵਿੱਚ ਦੇਸੀ ਲਾਹਨ ਤੇ ਸ਼ਰਾਬ ਬਰਾਮਦ ਕੀਤੀ ਗਈ। ਧਾਰੀਵਾਲ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਾਨੂੰ ਪਿੰਡ ਜਫਰਵਾਲ ਤੋਂ ਅਸੀਂ ਅੱਜ ਰੇਡ ਕੀਤਾ ਜਸਵੀਰ ਸਿੰਘ ਦੇ ਘਰੇ, ਜਿੱਥੇ ਸਾਨੂੰ 450 ਲੀਟਰ ਦੇ ਕਰੀਬ ਲਾਹਣ ਤੇ ਇੱਕ ਕੈਨ ਸ਼ਰਾਬ ਦਾ ਜਿਹੜਾ ਸਾਨੂੰ ਬਰਾਮਦ ਹੋਇਆ। ਇਹ ਪਹਿਲੇ ਵੀ ਇਹਦੇ ਤੇ ਪਰਚੇ, ਲੇਕਿਨ ਐਕਸਾਈਜ਼ ਵਗੈਰਾ ਦਾ ਕੋਈ ਨਹੀਂ ਹੈਗਾ। ਪਹਿਲੇ ਇਹਦੇ ਤੇ ਪਰਚੇ ਹੈਗੇ ਆ। ਸਾਨੂੰ ਇਹ ਗੁਪਤ ਇਨਫੋਰਮੇਸ਼ਨ ਮਿਲੀ ਸੀ ਸਾਡੀ, ਤੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਅੱਜ ਸਾਰੇ ਐਕਸਾਈਜ਼ ਵਾਲੇ ਤੇ ਅਸੀਂ ਪੰਜਾਬ ਪੁਲਿਸ ਨੇ ਜਿਹੜਾ ਹੈਗਾ ਦੋਨਾਂ ਟੀਮਾਂ ਬਣਾ ਕੇ ਅਸੀਂ ਤੇ ਅੱਜ ਜਿਹੜੇ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕੀਤੇ, ਜਿੱਥੇ ਕਿ ਸਾਨੂੰ ਜਫਰਵਾਲ ਪਿੰਡ ਤੋਂ ਸਾਨੂੰ ਅੱਜ ਇਹ ਸਾਡੀ ਲਾਹਣ ਤੇ ਸ਼ਰਾਬ ਜਿਹੜੀ ਬਰਾਮਦ ਹੋਈ। ਇਹ ਆਪ ਹੀ ਖੁਦ ਹੀ ਬਣਾਉਂਦਾ ਸੀਗਾ ਤੇ ਤਿਆਰ ਆਪ ਹੀ ਕਰਦਾ ਸੀਗਾ ਤੇ ਕਿਸੇ ਕੋਲੋਂ ਨਹੀਂ ਲੈਂਦਾ, ਕਿਉਂਕਿ ਲਾਹਣ ਮਿਲੀ ਸਾਨੂੰ, ਲਾਹਣ ਜਿਹੜੀ ਹੈਗੀ ਉਹ ਆਪ ਹੀ ਤਿਆਰ ਹੁੰਦੀ ਹੈ ਸ਼ਰਾਬ। ਨਹੀਂ, ਅਜੇ ਉਹ ਭਗੌੜਾ ਹੈਗਾ, ਉਹ ਨਹੀਂ ਸਾਨੂੰ ਮਿਲਿਆ, ਪਰ ਜਲਦ ਜਿਹੜਾ ਅਸੀਂ ਉਹਨੂੰ ਤੇ ਇਹ ਜਦੋਂ ਉਹਦੀ ਅਰੈਸਟ ਹੋਈ ਸਾਨੂੰ ਫਿਰ ਪਤਾ ਲੱਗੂਗਾ ਸਾਰਾ ਕਿ ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵ ਹੈਗੇ ਆ। ਜਿਹੜੇ ਜਿਹੜੇ ਹੋਣਗੇ ਉਹਨਾਂ ਨੂੰ ਅਸੀਂ ਕਾਬੂ। ਬਿਲਕੁਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਸਾਨੂੰ ਨਸ਼ਿਆਂ ਸੰਬੰਧੀ ਜਿਹੜੀਆਂ ਹੈਗੀਆਂ ਨੇ, ਡੇਲੀ ਦੇ ਡੇਲੀ ਸਾਨੂੰ ਇੰਸਟਰਕਸ਼ਨਾਂ ਮਿਲਦੀਆਂ ਨੇ, ਉਹਦੇ ਮੁਤਾਬਕ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਆ ਹੋਰ ਜਗ੍ਹਾ ਤੇ ਵੀ ਜਿੱਥੇ ਹੋ ਰਹੇ ਨਸ਼ਿਆਂ ਦੇ ਧੰਦੇ ਹੋ ਰਹੇ ਆ, ਅਸੀਂ ਉਹਨਾਂ ਨੂੰ ਜਲਦ ਕਾਬੂ ਕਰਾਂਗੇ। ਨੂੰ ਵੀ ਜਿਹੜੀ ਕੋਈ ਇਦਾਂ ਦੀ ਹੈਗੀ ਆ ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਉਹਨਾਂ ਦੀ ਗੁਪਤ ਰੱਖੀ ਜਾਊਗੀ ਤੇ ਸਾਡੇ ਨਾਲ ਸਾਥ ਦੇਣ।